ਝੁੰਦਾ ਸਾਹਿਬ, ਯੂਥ ਵਿੰਗ ਦੇ ਪ੍ਰਧਾਨ ਰਵਿੰਦਰ ਲੌਂਗੋਵਾਲ ਜੀ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਚੀਮਾ ਸਾਹਿਬ, ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਵਧਾਈ ਦੇਣਾ ਚਾਹਣਾ ਸਮੁੱਚੇ ਅਕਾਲੀ ਦਲ ਦੇ ਵਰਕਰਾਂ ਨੂੰ, ਲੀਡਰਸ਼ਿਪ ਨੂੰ, ਕਿ ਐਡਾ ਵੱਡਾ ਇਕੱਠ ਮੈਂ ਅੱਜ ਤੱਕ ਨਹੀਂ ਦੇਖਿਆ ਜਿੱਦਾਂ ਤੁਸੀਂ ਇੰਨੇ ਤਿੰਨ ਹਲਕਿਆਂ 'ਚ ਵੀ ਕਰ ਲਿਆ। ਝੁੰਦਾ ਸਾਹਿਬ, ਅੱਜ ਤੋਂ ਤੁਸੀਂ ਐਮਪੀ ਝੁੰਦਾ ਸਾਹਿਬ ਹੋ, ਇਕਬਾਲ ਸਿੰਘ ਝੁੰਦਾ ਜੀ। ਖਾਲਸਾ ਜੀ, ਆ ਜਿਹੜੀ ਜੰਗ ਹੈ ਆਪਾਂ ਲੜ ਰਹੇ ਹਾਂ, ਇੱਕ ਪਾਸੇ ਖਾਲਸਾ ਪੰਥ ਦੀ ਫੌਜ, ਪੰਜਾਬੀਆਂ ਦੀ ਫੌਜ, ਕਿਸਾਨਾਂ ਦੀ ਆਵਾਜ਼, ਗਰੀਬ ਦੀ ਆਵਾਜ਼, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ। ਤੁਸੀਂ ਜਾਣਦੇ ਹੋ ਅਕਾਲੀ ਦਲ ਦਾ ਜਨਮ ਕਿਉਂ ਹੋਇਆ ਤੇ ਕਿਵੇਂ ਹੋਇਆ। ਮੈਂ ਥੋੜਾ ਨੌਜਵਾਨਾਂ ਨੂੰ ਦੱਸਣਾ ਚਾਹਣਾ, ਕਿਉਂਕਿ ਆਹ ਪਾਰਟੀ ਕੱਲੀ ਸਿਆਸੀ ਪਾਰਟੀ ਨਹੀਂ, ਆ ਇੱਕ ਸੋਚ ਹੈ, ਕੌਮ ਦੀ ਆਵਾਜ਼ ਹੈ, ਆਪਣੀ ਫੌਜ ਹੈ। ਇੱਕ ਸੌ ਤਿੰਨ ਸਾਲ ਪਹਿਲੇ ਜਿੰਨੇ ਆਪਣੇ ਗੁਰੂ ਘਰ ਸੀ, ਉਹਨਾਂ ਗੁਰੂ ਘਰਾਂ ਵਿੱਚ ਮਹੰਤਾਂ ਦਾ ਕਬਜ਼ਾ ਸੀ। ਮਹੰਤ ਉਹਨਾਂ ਗੁਰੂ ਘਰਾਂ ਵਿੱਚ ਬੜੀਆਂ ਬੇਅਦਬੀਆਂ ਕਰਦੇ ਸੀ, ਇਹ ਜਿਹੀਆਂ ਕੰਮ ਕਰਦੇ ਸੀ ਜਿਹੜਾ ਸਟੇਜ ਤੇ ਮੈਂ ਕਹਿ ਨਹੀਂ ਸਕਦਾ। ਆਪਣੀ ਕੌਮ, ਆਪਣੇ ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਆਪਣੇ ਗੁਰੂ ਘਰਾਂ ਨੂੰ ਆਜ਼ਾਦ ਕਰਾਈਏ ਇਹਨਾਂ ਮਹੰਤਾਂ ਤੋਂ, ਤੇ ਇਕੱਠੇ ਹੋ ਕੇ ਉਹਨਾਂ ਨੇ ਉਹ ਮਹੰਤ ਭਜਾਏ ਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਜਿਹਦਾ ਨਾਂ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜਦੋਂ ਕਮੇਟੀ ਬਣਾ ਲਈ, ਬਹਿ ਗਏ ਲੀਡਰ ਉਸ ਟਾਈਮ ਦੇ, ਉਹਨਾਂ ਨੇ ਸੋਚਿਆ ਕਿ ਫਿਰ ਹਮਲੇ ਹੋ ਸਕਦੇ ਆਪਣੇ ਤੇ, ਫਿਰ ਕੋਸ਼ਿਸ਼ਾਂ ਹੋਣਗੀਆਂ ਗੁਰੂ ਘਰ ਨੂੰ ਕੰਟਰੋਲ ਕਰਨ ਦੀਆਂ, ਇਹ ਜਿਹੀਆਂ ਗਲਤ ਤਾਕਤਾਂ ਦੀਆਂ। ਉਹਨਾਂ ਨੇ ਸੋਚਿਆ ਸਾਡੀ ਕੋਲੇ ਕੋਈ ਸਿਆਸੀ ਤਾਕਤ ਚਾਹੀਦੀ, ਇੱਕ ਫੌਜ ਚਾਹੀਦੀ ਹੈ ਜਿਹੜੀ ਇਹਨਾਂ ਦੁਸ਼ਮਣਾਂ ਖਿਲਾਫ ਲੜ ਸਕੇ। ਤੇ ਇੱਕ ਮਹੀਨੇ ਬਾਅਦ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ। ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਦੇਸ਼ ਵਿੱਚ ਸਭ ਤੋਂ ਪੁਰਾਣੀ ਪਾਰਟੀ ਅਕਾਲੀ ਦਲ ਹੈ। ਆਜ਼ਾਦੀ ਦੀ ਲੜਾਈਆਂ ਵਿੱਚ ਵੀ ਆਪਣੇ ਵਰਕਰਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ, ਮਹਾਤਮਾ ਗਾਂਧੀ ਨੇ ਆਪਣੀ ਉਸ ਟਾਈਮ ਦੀ ਲੀਡਰਸ਼ਿਪ ਨੂੰ ਚਿੱਠੀ ਲਿਖੀ ਤੇ ਕਿਹਾ ਕਿ ਤੁਸੀਂ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਤੁਸੀਂ ਅੱਜ ਜਿੱਤ ਲਈ ਹੈ। ਆਜ਼ਾਦੀ ਦੇ ਬਾਅਦ ਭਾਵੇਂ ਕੌਮ ਦਾ ਮਸਲਾ ਆਇਆ, ਖਾਲਸਾ ਪੰਥ ਦਾ ਮਸਲਾ ਆਇਆ, ਪੰਜਾਬੀਆਂ ਦਾ ਮਸਲਾ ਆਇਆ, ਕਿਸਾਨ ਦੀ ਗੱਲ ਆਈ ਹੈ, ਗਰੀਬ ਦੀ ਗੱਲ ਆਈ ਹੈ, ਜੇ ਲੜਾਈ ਲੜੀ ਸ਼੍ਰੋਮਣੀ ਅਕਾਲੀ ਦਲ ਨੇ। ਜੇ ਤੁਸੀਂ ਪਿਛਲੇ ਪੰਜਾਹ ਸਾਲ, ਜ਼ਿਆਦਾ ਦੂਰ ਨਹੀਂ ਜਾਂਦੇ, ਪਿਛਲੇ ਪੰਜਾਹ ਸਾਲ ਨੂੰ ਆਪਾਂ ਦੇਖੀਏ, ਪਿਛਲੇ ਪੰਜਾਹ ਸਾਲ ਕਿਹੜੀ ਪਾਰਟੀ ਦੀਆਂ ਸਰਕਾਰਾਂ ਬਣੀਆਂ ਤੇ ਉਹਨੇ ਕੀ ਕੰਮ ਕੀਤੇ। ਜੇ ਪੰਜਾਹ ਸਾਲ ਪਿਛਲੇ ਦੇਖੋਗੇ, ਤਕਰੀਬਨ ਬਾਈ ਤੇਈ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਪੰਜਾਬ 'ਚ। ਦਸ ਬਾਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਟਾਈਮ ਸੀ। ਦਸ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਬਾਕੀ ਹੁਣ ਝਾੜੂ ਵਾਲੇ ਆਏ ਆ। ਸੰਗਰੂਰ ਵਾਲਿਓ, ਜਿਹੜੇ ਇੱਥੇ ਬਜ਼ੁਰਗ ਬੈਠੇ ਐ, ਨੌਜਵਾਨਾਂ ਨੂੰ ਸ਼ਾਇਦ ਪਤਾ ਨਹੀਂ, ਆ ਜਿੱਥੇ ਅੱਜ ਝੋਨਾ ਬੀਜੀ ਜਾਂਦੇ ਹੋ, ਕਣਕ ਬੀਜਦੇ ਹੋ, ਉੱਥੇ ਟਿੱਬੇ ਹੁੰਦੇ ਸੀ, ਟਿੱਬੇ ਹੁੰਦੇ ਸੀ। ਇੱਥੇ ਪੰਜਾਬ 'ਚ ਕੁਛ ਨਹੀਂ ਕਿ ਜ਼ਿਆਦਾ ਹੁੰਦਾ ਸੀ। ਆ ਤਾਂ ਅਕਾਲੀ ਦਲ ਦੀ ਸਰਕਾਰ ਨੇ ਆ ਕੇ ਵੱਡੇ ਬਾਦਲ ਸਾਹਿਬ ਦੀ ਅਗਵਾਈ ਥੱਲੇ ਉਹਨਾਂ ਨੇ ਪੰਜਾਬ ਨੂੰ ਪੈਰਾਂ ਤੇ ਖੜਾ ਕਰਨਾ ਸ਼ੁਰੂ ਕੀਤਾ। ਆ ਪਹਿਲੇ ਐਮਐਸਪੀ ਤੁਹਾਡੇ ਝੋਨੇ ਤੇ ਕਣਕ ਦੀ ਕੋਈ ਐਮਐਸਪੀ ਨਹੀਂ ਹੁੰਦੀ ਸੀ ਦੇਸ਼ 'ਚ। ਆ ਤਾਂ ਅਕਾਲੀ ਦਲ ਨੇ ਉਦੋਂ ਮੋਰਚਾ ਲਾਇਆ ਸੰਨ ਛਿਆਹਠ ਤੇ, ਉਦੋਂ ਮੋਰਚਾ ਲਾ ਕੇ ਸੈਂਟਰ ਤੋਂ ਐਮਐਸਪੀ ਮਜਬੂਰ ਆ ਕਰਾਈ, ਨਹੀਂ ਤਾਂ ਰੁਲਦੇ ਫਿਰਨਾ ਸੀ।
ਆ ਤੁਸੀਂ ਚਲੇ ਜਾਓ ਆਪਣੇ ਇੱਥੇ ਸਟੇਜ ਤੋਂ, ਤੁਸੀਂ ਜੋ ਪਿੰਡ ਜਾਓਗੇ, ਚਾਰੋਂ ਤਰਫ ਦੇਖਦੇ ਜਾਇਓ, ਖੱਬੇ ਸੱਜੇ ਦੇਖਦੇ ਜਾਓ। ਜੇ ਤੁਸੀਂ ਕੋਈ ਨਹਿਰ ਟੱਪਦੀ ਦੇਖੋਗੇ, ਪਤਾ ਕਰਿਓ ਕਿਹਨੇ ਬਣਾਈ ਹੈ, ਅਕਾਲੀ ਦਲ ਨੇ। ਕੱਸੀਆਂ ਦੇ ਉੱਤੋਂ ਦੀ ਜਾਓਗੇ, ਬਣਾਈਆਂ ਅਕਾਲੀ ਦਲ ਨੇ। ਜਿੰਨੇ ਟਿਊਬਵੈਲ ਚੱਲਦੇ ਦੇਖੋਗੇ, ਉਹ ਕਨੈਕਸ਼ਨ ਅਕਾਲੀ ਦਲ ਦੀਆਂ ਸਰਕਾਰਾਂ ਨੇ ਦਿੱਤੇ ਐ। ਮੈਂ ਆਰਟੀਆਈ ਰਾਹੀਂ ਕਢਾਇਆ ਸੀ, ਟੋਟਲ ਕਿੰਨੇ ਕਨੈਕਸ਼ਨ ਪੰਜਾਬ ਦੇ ਐ ਤੇ ਅਕਾਲੀ ਦਲ ਦੀ ਸਰਕਾਰਾਂ ਨੇ ਕਿੰਨੇ ਦਿੱਤੇ। ਤਕਰੀਬਨ ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਐ, ਸਾਢੇ ਤੇਰਾਂ ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ। ਪੱਕੇ ਖਾਲ, ਪਹਿਲੇ ਕੱਚੇ ਖਾਲ ਹੁੰਦੇ ਸੀ, ਪੱਕੇ ਖਾਲ ਬਣਾਉਣ ਦੀ ਸਕੀਮ ਵੀ ਬਾਦਲ ਸਾਹਿਬ ਦੀ ਸੀ, ਅੰਡਰਗਰਾਉਂਡ ਪਾਈਪਾਂ ਪਾਉਣ ਦੀ ਸਕੀਮ ਵੀ ਬਾਦਲ ਸਾਹਿਬ ਦੀ ਸੀ। ਪਹਿਲੇ ਤੁਹਾਡੀਆਂ ਫਸਲਾਂ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ, ਆਹ ਤਾਂ ਬਾਦਲ ਸਾਹਿਬ ਨੇ ਫੋਕਲ ਪੁਆਇੰਟ ਸਕੀਮ ਲਿਆਂਦੀ ਪਿੰਡਾਂ ਵਿੱਚ ਤੇ ਮੰਡੀਆਂ ਪਿੰਡ ਪਿੰਡ ਬਣਾਉਣੀਆਂ ਸ਼ੁਰੂ ਕੀਤੀਆਂ। ਆ ਜਿੰਨੀਆਂ ਮੰਡੀਆਂ ਬਣੀਆਂ, ਉਹ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੀ ਬਣੀਆਂ। ਆ ਜਿਹੜਾ ਟਰੈਕਟਰ ਹੈ ਤੁਹਾਡਾ, ਇਹਦੇ ਤੇ ਟੈਕਸ ਲੱਗਦਾ ਹੁੰਦਾ ਸੀ ਤੇ ਬਾਦਲ ਸਾਹਿਬ ਦੀ ਪਹਿਲੀ ਸਰਕਾਰ ਆਈ, ਉਹਨਾਂ ਨੇ ਕਿਹਾ ਤੇ ਜੱਟਾਂ ਦਾ ਗੱਡਾ ਟੈਕਸ ਮਾਫ ਕਰ ਦਿਓ। ਤੁਸੀਂ ਲਿਸਟਾਂ ਲੈ ਲਓ ਕੀ ਕੀ ਕੀਤਾ। ਜਿਹੜੇ ਗਰੀਬ ਜਨਤਾ, ਇੱਕ ਇੱਕ ਚੀਜ਼ ਜੋ ਮਿਲ ਰਹੀ ਹੈ ਜਾਂ ਮਿਲਦੀ ਹੁੰਦੀ ਸੀ, ਇੱਕ ਇੱਕ ਚੀਜ਼ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੇ ਸ਼ੁਰੂ ਕੀਤੀ। ਗਰੀਬ ਜਨਤਾ ਨੂੰ ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਬਾਦਲ ਸਾਹਿਬ ਦੀ ਸੀ, ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ, ਪੈਨਸ਼ਨ ਸਕੀਮ ਬਾਦਲ ਸਾਹਿਬ ਦੀ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਨੇ ਬਾਦਲ ਸਾਹਿਬ ਦੇ ਸੀ। ਆਪਣੇ ਜਿਹੜੇ ਆਪਣੇ ਗਰੀਬ ਜਨਤਾ ਨੂੰ ਐਸਸੀ ਸਕਾਲਰਸ਼ਿਪ ਬੱਚਿਆਂ ਨੂੰ ਮੁਫਤ ਪੜ੍ਹਾਉਣ ਦੀ ਸਕੀਮ ਬਾਦਲ ਸਾਹਿਬ ਦੀ ਸੀ। ਸਰਕਾਰੀ ਹਸਪਤਾਲਾਂ 'ਚ ਮੁਫਤ ਦਵਾਈ ਖਾਨੇ ਖੋਲ੍ਹਣੇ ਬਾਦਲ ਸਾਹਿਬ ਦੀ ਸਕੀਮ ਸੀ। ਨੌਜਵਾਨਾਂ ਨੂੰ ਜਿੰਮ ਦੇਣੇ, ਖੇਡਾਂ ਦਾ ਸਮਾਨ ਦੇਣਾ। ਮੈਂ ਕਹਿੰਦਾ ਕਿੰਨੀਆਂ ਲਿਸਟਾਂ ਹੈ, ਕੀ ਕੀ ਕਹੀ ਹੈ। ਪਰ ਕੀ ਹੋਇਆ? ਸਰਕਾਰਾਂ ਬਦਲ ਦਿੱਤੀਆਂ ਤੇ ਸਾਰੇ ਕੰਮ ਠੱਪ ਹੋ ਗਏ। ਤੁਸੀਂ ਆਪ ਹੀ ਦੇਖ ਲਓ ਤੁਹਾਡੀ ਜ਼ਿੰਦਗੀ 'ਚ ਕਿੱਡਾ ਵੱਡਾ ਫਰਕ ਪਾਤਾ। ਪਹਿਲੇ ਗਰਮੀਆਂ 'ਚ ਤੁਸੀਂ ਘਰੇ ਪੱਖੇ ਐਂ ਝੁਲਦੇ ਹੁੰਦੇ ਸੀ, ਮੈਨੂੰ ਯਾਦ ਹੈ।
ਕਈਆਂ ਨੇ ਉਹ ਦੂਜੇ ਲਾਏ ਸੀ, ਮੇਰੇ ਵੀ ਪੁਰਾਣੇ ਘਰ ਸੀ, ਉਹ ਲੱਤਾਂ ਨਾਲ ਬੰਨ੍ਹ ਲੈਂਦੇ ਸੀ, ਬਿਜਲੀ ਹੁੰਦੀ ਨਹੀਂ ਸੀ, ਉਹ ਐ ਐ ਆਟੋ ਐ ਚੱਲਦਾ ਹੁੰਦਾ ਸੀ। ਹਨੇਰੀਆਂ ਆਉਂਦੀਆਂ ਸੀ, ਨਾ ਬਾਹਰ ਪੈ ਸਕਦੇ ਸੀ, ਨਾ ਅੰਦਰ ਵੜ ਸਕਦੇ ਸੀ। ਜੇ ਬਿਜਲੀ ਪੂਰੀ ਕੀਤੀ ਬਾਦਲ ਸਾਹਿਬ ਅਕਾਲੀ ਸਰਕਾਰ ਨੇ। ਜਿੰਨੇ ਵੀ ਥਰਮਲ ਪਲਾਂਟ ਪੰਜਾਬ ਦੇ ਐ, ਸੌ ਫੀਸਦੀ ਸਾਰੇ ਹੀ ਅਕਾਲੀ ਸਰਕਾਰਾਂ ਦੇ ਆ। ਭਾਖੜਾ ਡੈਮ ਤੋਂ ਬਗੈਰ ਸਾਰੇ ਹੀ ਡੈਮ ਅਕਾਲੀ ਸਰਕਾਰ ਦੇ ਐ। ਤੇ ਅੱਜ ਤੁਸੀਂ ਦੇਖੋ, ਤੁਸੀਂ ਸੁਨਾਮ ਤੋਂ ਬਠਿੰਡੇ ਜਾਂਦੇ ਹੋ ਜਾਂ ਅੰਮ੍ਰਿਤਸਰ ਜਾਂਦੇ ਹੋ, ਜਲੰਧਰ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਪਠਾਨਕੋਟ ਜਾਂਦੇ ਹੋ, ਕਿਹੋ ਜਿਹੀਆਂ ਸੜਕਾਂ ਹੁੰਦੀਆਂ ਸੀ ਤਾਂ ਹੁਣ ਕਿਹੋ ਜਿਹੀਆਂ ਆ ਸਾਰੇ ਹੀ। ਉਹ ਦਸ ਸਾਲਾਂ 'ਚ, ਉਹ ਦਸ ਸਾਲਾਂ 'ਚ ਏਅਰਪੋਰਟ ਬਣਾਤੇ। ਮੈਂ ਪੁੱਛਣਾ ਚਾਹਣਾ ਹੁਣ ਸਾਰਿਆਂ ਨੂੰ, ਦੇਖੋ, ਵੋਟਾਂ ਦਾ ਹੱਕ ਆਪਾਂ ਨੂੰ ਮਿਲਿਆ, ਪਰ ਹੱਕ ਦਾ ਮਤਲਬ ਹੈ ਆਪਾਂ ਚੁਣੀਏ ਉਹ ਪਾਰਟੀ, ਉਹ ਲੋਕ ਜਿਹੜੇ ਆਪਣੇ ਬਾਂਹ ਫੜਨ, ਜਿਹੜੇ ਆਪਣੀ ਜ਼ਿੰਦਗੀ ਸੁਧਾਰਨ, ਆਪਾਂ ਨੂੰ ਸਹੂਲਤਾਂ ਦੇਣ। ਮੈਂ ਪੁੱਛਣਾ ਚਾਹਣਾ ਸਾਰਿਆਂ ਤੋਂ, ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੇ ਦਸ ਬਾਰਾਂ ਸਾਲ ਦੇ ਰਾਜ ਦੀ, ਇੱਕ ਨਿਸ਼ਾਨੀ। ਮੈਂ ਸਵਾਲ ਪੁੱਛਿਆ ਸੀ ਅਸੈਂਬਲੀ 'ਚ ਵੀ, ਸ਼ਾਇਦ ਝੁੰਦਾ ਸਾਹਿਬ ਤੁਸੀਂ ਸੀਗੇ ਉੱਥੇ, ਆ ਵੀ ਮੇਰੇ ਨਾਲ ਬੈਠੇ ਸੀ, ਆ ਬਹਿਸ ਚੱਲ ਗਈ। ਚੰਨੀ ਜਿਹੜਾ ਉਦੋਂ ਲੀਡਰ ਆਫ the house ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਐਵੇਂ ਬਹਿਸ ਕਰੀ ਜਾਂਦੇ ਹੋ, ਮੈਨੂੰ ਇੰਨੀ ਗੱਲ ਦੱਸ ਦਿਓ, ਪੰਜ ਚੀਜ਼ਾਂ ਦੱਸ ਦਿਓ ਤੁਹਾਡੇ ਆਪਣੀ ਜ਼ਿੰਦਗੀ 'ਚ, ਪੰਜਾਬ ਦੇ ਮੁੱਖ ਮੰਤਰੀ ਰਹੇ ਹੋ ਸਰਕਾਰਾਂ, ਪੰਜ ਚੀਜ਼ਾਂ ਦੱਸ ਦਿਓ, ਪੰਜ ਚੀਜ਼ਾਂ। ਬੀਬੀ ਭੱਠਲ ਨੂੰ ਪੁੱਛਣ ਲੱਗ ਗਿਆ, ਲਾਲ ਸਿੰਘ ਨੂੰ ਪੁੱਛਣ ਲੱਗ ਗਿਆ, ਦੱਸੋ ਪੰਜ ਕਿਹੜੀਆਂ ਕਿਹੜੀਆਂ। ਉਹ ਇੱਕ ਦੂਜੇ ਨੂੰ ਪੁੱਛਦੇ ਪੁੱਛਦੇ ਕਹਿੰਦੇ ਐ ਦੋ ਕੁ ਮਿੰਟ ਲਾ ਤੇ। ਮੈਂ ਕਿਹਾ ਛੱਡੋ ਪੰਜ, ਮੈਂ ਕਿਹਾ ਚਾਰ ਦੱਸ ਦਿਓ। ਫਿਰ ਖੁਸਰ ਪੁਸਰ ਕਰਨ ਲੱਗੇ, ਮੈਂ ਕਿਹਾ ਤਿੰਨ ਦੱਸ ਦਿਓ। ਅਖੀਰ 'ਚ ਮੈਂ ਵੀ ਅੱਕ ਗਿਆ, ਮੈਂ ਕਿਹਾ ਇੱਕ ਤਾਂ ਦੱਸੋ। ਤੇ ਚੰਨੀ ਖੜਾ ਹੋ ਗਿਆ, ਹਾਂ ਸੜਕਾਂ ਤੇ ਪੈਚ ਲਾਏ ਅਸੀਂ। ਹੁਣ ਆ ਆ ਗੱਲਾਂ। ਹੁਣ ਤੀਜੀ ਝਾੜੂ ਵਾਲੇ ਆ ਗਏ। ਹੁਣ ਝਾੜੂ ਵਾਲੇ, ਇੱਕ ਸੰਗਰੂਰ ਵਾਲਿਓ, ਮੈਂ ਤੁਹਾਡੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਸੀਂ ਇਹੋ ਜਿਹੇ ਇਨਕਲਾਬੀ ਹੋ, ਤੁਸੀਂ ਬੰਦੇ ਨੂੰ ਹੀਰੋ ਵੀ ਬਣਾ ਦਿੰਦੇ ਹੋ, ਮਿੰਟਾਂ 'ਚ ਜ਼ੀਰੋ ਵੀ ਕਰ ਦਿੰਦੇ ਹੋ।
ਸਹੀ ਮਾਇਨੇ ਤੇ ਆ ਜਿਹੜੀ ਸੀਟ ਹੈ, ਸੰਗਰੂਰ ਕਿਹਾ ਜਾਂਦਾ ਸੀ ਖਾਲਸਾ ਪੰਥ ਦਾ ਗੜ੍ਹ, ਅਕਾਲੀ ਦਲ ਦੇ ਸਾਰੇ ਐਮਐਲਏ ਇੱਥੋਂ ਜਿੱਤਦੇ ਹੁੰਦੇ ਸੀ। ਆਪਾਂ ਆ ਗੱਲਾਂ ਚ ਆਉਣ ਲੱਗ ਗਏ, ਇਹਨਾਂ ਲੋਕਾਂ ਦੇ ਏਜੰਸੀਆਂ ਵਿੱਚ ਪੈ ਗਈਆਂ। ਹੁਣ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਝਾੜੂ ਬਣਾਇਆ, ਤੁਸੀਂ ਪਿਛਲੀ ਵਾਰ ਆਪਾਂ ਉਮੀਦਵਾਰ ਨਹੀਂ ਦੇਖਿਆ, ਆਪਾਂ ਕੱਲਾ ਝਾੜੂ ਦੇਖਿਆ। ਕਈ ਹਲਕਿਆਂ 'ਚ ਤਾਂ ਲੋਕਾਂ ਨੂੰ ਆਹੀ ਨਹੀਂ ਪਤਾ ਐਮਐਲਏ ਕਿਹੜਾ ਹੈ, ਉਹਨਾਂ ਨੇ ਤਾਂ ਕੱਲਾ ਝਾੜੂ ਝਾੜੂ ਝਾੜੂ। ਖਾਲਸਾ ਜੀ, ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਪਿਛਲੇ ਪੈਂਤੀ ਚਾਲੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਜਿਤਾਉਂਦੇ ਲਗਾਤਾਰ। ਆ ਝਾੜੂ ਵਾਲੇ ਵੀ ਗਏ ਸੀ ਉੱਥੇ ਠੱਗੀ ਮਾਰਨ, ਪਰ ਉਹਨਾਂ ਨੇ ਗੱਲ ਸਿੱਧੀ ਕਹਿ ਦਿੱਤੀ, ਸਾਨੂੰ ਸਾਰਾ ਕੁਝ ਦਿੱਤਾ ਹੀ ਮੋਦੀ ਨੇ ਹੈ, ਅਸੀਂ ਕਿਉਂ ਤਜਰਬਾ ਕਰੀਏ? ਇੱਥੇ ਪੰਜਾਬ 'ਚ ਦਿੱਤਾ ਹੀ ਤੁਹਾਡੀ ਆਪਣੀ ਪਾਰਟੀ ਨੇ, ਫੌਜ ਨੇ ਹੈ, ਅਕਾਲੀ ਦਲ। ਤੇ ਆਪਾਂ ਤਜਰਬੇ ਕਰਨੇ ਛੱਡ ਦਈਏ। ਅੱਜ ਹਾਲਾਤ ਕੀ ਆ ਪੰਜਾਬ 'ਚ? ਨਸ਼ਾ ਘਰ ਘਰ ਫੈਲ ਗਿਆ ਹੈ। ਮੈਂ ਐਸਐਸਪੀਆਂ ਨੂੰ ਪੁੱਛਿਆ, ਮੇਰੇ ਨਾਲ ਉਦੋਂ ਸੀਗੇ ਅਫਸਰ ਕਈ ਤੇ ਉਹ ਐਸਐਸਪੀ ਬਣ ਗਏ। ਮੈਂ ਉਹਨਾਂ ਨੂੰ ਕਿਹਾ ਨਸ਼ਾ ਇੰਨਾ ਕਿਉਂ ਹੈ? ਉਹ ਕਹਿੰਦੇ ਅਸੀਂ ਕੀ ਕਰੀਏ, ਸਾਡੇ ਮੁੱਖ ਮੰਤਰੀ ਨੇ ਕਿਹਾ ਕਿ ਜੋ ਐਮਐਲਏ ਕਹੂਗਾ ਉਹੀ ਕਰਨਾ ਹੈ, ਤੇ ਐਮਐਲਏ ਨੇ ਸਾਨੂੰ ਕਿਹਾ ਕਿ ਆਹ ਬੰਦੇ ਨੂੰ ਹੱਥ ਨਹੀਂ ਲਾਉਣਾ, ਜੋ ਮਰਜ਼ੀ ਕਰੀ ਜਾਣ। ਮਹੀਨਾ ਲਈ ਜਾਂਦੇ ਆ ਦਸ ਲੱਖ, ਪੰਜ ਲੱਖ, ਸੱਤ ਲੱਖ, ਦਸ ਲੱਖ, ਪੰਦਰਾਂ ਲੱਖ। ਇੱਕ ਚੀਜ਼ ਦੱਸ ਦਿਓ, ਉਦੋਂ ਬੜਾ ਹਰਾ ਪੈਨ ਕੱਢਦਾ ਹੁੰਦਾ ਸੀ, ਹੁਣ ਕਿੱਥੇ ਹਰਾ ਪੈਨ? ਉਦੋਂ ਕਹਿੰਦਾ ਸੀ ਸਿਕਿਉਰਿਟੀ ਬਾਕੀ ਪਾਰਟੀਆਂ ਲਈ ਜਾਂਦੀਆਂ, ਹੁਣ ਤਾਂ ਤੁਸੀਂ ਦੇਖਿਆ ਜਿਹੜੇ ਪਿੰਡ ਜਾਂਦਾ ਨਾਲ ਦੇ ਚਾਰ ਪਿੰਡਾਂ ਨੂੰ ਕਰਫਿਊ ਲਾ ਦਿੰਦੇ ਐ। ਸਹੀ ਮਾਇਨੇ ਤੇ ਜਿਹਨੇ ਸਰਕਾਰ ਦਾ ਅਸਲੀ ਆਨੰਦ ਲਿੱਤਾ ਨਾ, ਉਹ ਆ ਝਾੜੂ ਵਾਲਿਆਂ ਨੇ। ਆ ਆ ਅਸਲੀ ਫੀਲਿੰਗ ਲੈਣ ਵਾਸਤੇ ਬੈਠ ਆਇਆ ਹੈ। ਮੈਂ ਲੱਗਦਾ ਇੱਥੇ ਚਾਰ ਪੰਜ ਚੀਫ ਮਿਨਿਸਟਰ ਇਕੱਠੇ ਹੀ ਫਿਰ ਰਹੇ ਹੈ, ਇੱਕ ਆਪ, ਇੱਕ ਉਹਦੀ ਧਰਮ ਪਤਨੀ, ਇੱਕ ਭੈਣ ਜੀ, ਇੱਕ ਮਾਤਾ ਜੀ। ਤੁਸੀਂ ਦੇਖ ਲਓ, ਭਾਵੇਂ ਮਾਤਾ ਸੰਗਰੂਰ ਜ਼ਿਲ੍ਹੇ ਚ ਆਏ, ਅੱਗੇ ਐਸਐਸਪੀ, ਪਿੱਛੇ ਡੀਸੀ, ਸਾਰੇ ਨਾਲ ਗੱਡੀਆਂ ਦੇ ਕਾਫਲਾ। ਐ ਕੋਈ ਮੁੱਖ ਮੰਤਰੀ ਦੀ ਮਾਤਾ ਜੀ ਜਾਂਦੇ ਆ?
ਪਰ ਉਦੋਂ ਗੁੰਮਰਾਹ ਕਰਨਾ ਸੀ। ਸ਼ਰਾਬ ਇੰਨੀ ਪੀਂਦਾ। ਹੁਣ ਤੁਸੀਂ ਤੁਹਾਡੇ ਇੱਥੇ ਹੀ ਸਹੁੰ ਖਾਧੀ ਸੀ ਨਾ, ਆਪਣੀ ਮਾਂ ਦੀ ਸਹੁੰ ਖਾਧੀ ਸੀ ਬਰਨਾਲੇ। ਹੁਣ ਤੁਸੀਂ ਦੇਖੋ, ਥੋੜਾ ਮੈਂਟਲ ਹੋ ਗਿਆ, ਕੀ ਹੋਇਆ? ਇੱਥੇ ਥਾਣੇਦਾਰ ਸਾਹਿਬ ਕਿੱਥੇ ਆ? ਹਾਂ, ਡੀਐਸਪੀ ਸਾਹਿਬ, ਇੱਕ ਦੱਸਿਓ, ਆਪਣਾ ਕਾਨੂੰਨ ਕੀ ਕਹਿੰਦਾ ਹੈ? ਜੇ ਕੋਈ ਸ਼ਰਾਬ ਪੀਏ ਟਰੈਕਟਰ ਚਲਾਉਂਦਾ ਹੈ, ਉਹਨੂੰ ਤੁਸੀਂ ਅੰਦਰ ਕਰਦੇ ਹੋ ਕਿ ਛੱਡ ਦਿੰਦੇ ਹੋ? ਛੱਡ, ਅੰਦਰ ਕਰਦੇ ਆ। ਜੇ ਕੋਈ ਕਾਰ ਸ਼ਰਾਬ ਪੀ ਕੇ ਚਲਾਉਂਦਾ, ਕੀ ਕਰਦੇ ਆ ਪੁਲਿਸ ਵਾਲੇ? ਇੱਥੇ ਪੂਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ ਹੈ ਭਗਵੰਤ ਮਾਨ। ਪੂਰੀ ਬੋਤਲ ਸਵੇਰੇ ਟਿਕਾ ਲੈਂਦਾ ਤੇ ਸਰਕਾਰ ਚਲਾਉਂਦਾ, ਕੁਝ ਕਹਿੰਦੇ ਹੀ ਨਹੀਂ ਇਹਨੂੰ। ਮੈਂ ਕਿਹਾ ਜਦੋਂ ਕਿਸੇ ਮਰਜ਼ੀ ਟਾਈਮ ਉਹ ਮਸ਼ੀਨ ਜੀ ਉਹਦੇ ਮੂੰਹ 'ਚ ਪਾ ਦਿਓ, ਐ ਪੂਰਾ ਫੁੱਲ ਜਾਊਗੀ ਕੰਮ। ਹੁਣ ਤੁਸੀਂ ਦੇਖਿਆ ਕੀ ਕੀਤਾ ਕਰਤੂਤਾਂ ਉਹਦੀਆਂ? ਆ ਬਠਿੰਡੇ ਪਰਸੋਂ ਸ਼ਾਮ ਨੂੰ ਰੋਡ ਸ਼ੋਅ ਸੀ, ਕੋਈ ਅੱਠ ਸਾਢੇ ਅੱਠ ਵੱਜ ਗਏ। ਪਹਿਲੇ ਤਾਂ ਆਉਂਦਾ ਨਹੀਂ ਸੀ, ਉਹਨਾਂ ਨੇ ਕਿਹਾ ਜੀ ਇਕੱਠ ਹੋਇਆ ਪਿਆ, ਆ ਗਿਆ, ਗੱਡੀ ਦੇ ਉੱਤੇ ਚੜ ਗਿਆ, ਬੋਨਟ ਤੇ ਭੰਗੜਾ ਪਾਉਣ ਲੱਗ ਗਿਆ। ਫਿਰ ਇਹਨੂੰ ਜ਼ਿਆਦਾ ਚੜ ਗਈ, ਫਿਰ ਉਹ ਸਿਪਾਹੀ ਨੂੰ ਕਿਹਾ ਬੋਤਲ ਫੜਾ ਪਾਣੀ ਦੀ, ਵੀ ਆਪਣੇ ਸਿਰ ਤੇ ਪਾਤੀ ਪਾਣੀ। ਕਿਹਨੇ ਆ ਵੀਡੀਓ ਦੇਖੀ ਹੈ? ਦੇਖੀ ਹੈ ਨਾ? ਹੁਣ ਇਹ ਜਿਹਾ ਮੁੱਖ ਮੰਤਰੀ ਆਪਾਂ ਕਹਾਂਗੇ, ਸ਼ਰਮ ਨਹੀਂ ਆਉਂਦੀ ਆਪਾਂ ਨੂੰ ਕਹਿੰਦੇ ਮੁੱਖ ਮੰਤਰੀ? ਆਹ ਤਾਂ ਹਾਲਾਤ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਸਾਰਿਆਂ ਨੂੰ, ਖਾਲਸਾ ਜੀ, ਅਕਾਲੀ ਦਲ ਤੁਹਾਡੀ ਫੌਜ ਹੈ। ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਤੇ ਆਪਣਾ ਕਿੱਡਾ ਵੱਡਾ ਨੁਕਸਾਨ ਹੋਇਆ, ਕਿੰਨਾ ਵੱਡਾ ਨੁਕਸਾਨ ਹੋਇਆ। ਦੇਖੋ, ਸਭ ਤੋਂ ਵੱਡਾ ਨੁਕਸਾਨ, ਬਸ thank you, bus bus, thank you, thank you. ਅੱਛਾ, ਮੈਂ ਬੇਨਤੀ ਕਰਨਾ ਚਾਹਣਾ, ਦੇਖੋ ਇੰਨਾ ਵੱਡਾ ਨੁਕਸਾਨ ਕਰਤਾ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ। ਸਭ ਤੋਂ ਵੱਡਾ ਨੁਕਸਾਨ, ਅਸੀਂ ਆ ਬੀਜੇਪੀ ਨੂੰ ਲੱਤ ਮਾਰੀ ਕਿਸਾਨੀ ਖਾਤਰ, ਮਿਨਿਸਟਰੀ ਨੂੰ ਲੱਤ ਮਾਰੀ, ਆਪਾਂ ਕਿਸਾਨੀ ਸੰਘਰਸ਼ ਦੇ ਖਿਲਾਫ ਲੱਗੇ ਤੇ ਉਹਨਾਂ ਨੇ ਕੀ ਕੀਤਾ? ਹੁਣ ਤਖਤ ਹਜ਼ੂਰ ਸਾਹਿਬ ਜਿਹੜਾ ਆਪਣਾ ਪਵਿੱਤਰ ਸਥਾਨ ਹੈ, ਅੱਜ ਬੀਜੇਪੀ ਦੇ ਆਰਐਸਐਸ ਦੇ ਕੰਟਰੋਲ 'ਚ ਹੋ ਗਿਆ। ਉਹਨਾਂ ਨੇ ਕਾਨੂੰਨ ਹੀ ਬਦਲ ਦਿੱਤਾ। ਤਖਤ ਪਟਨਾ ਸਾਹਿਬ ਤੇ ਵੀ ਆਰਐਸਐਸ ਕਾਬੂ ਹੋ ਗਈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅੱਜ ਆਰਐਸਐਸ ਕਾਬਜ ਹੈ। ਹੁਣ ਉਹ ਫੈਸਲਾ ਕਰਦੇ ਆ। ਤੇ ਜਿਹੜੀ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹ ਵੀ ਇਹਨਾਂ ਨੇ ਤੋੜਤੀ।
ਤੇ ਹਰਿਆਣਾ ਅਲੱਗ ਬਣਾਤਾ ਤੇ ਉੱਥੇ ਦਾਦੂਵਾਲ ਵਰਗੇ ਜਿਹੜੇ ਕੌਮ ਦੇ ਗੱਦਾਰਾਂ ਨੂੰ, ਜਿਹੜੇ ਆਰਐਸਐਸ ਨਾਲ ਜੁੜੇ, ਉਹਨਾਂ ਨੂੰ ਸਮਝਾਤਾ। ਆ ਆਪਣਾ ਨੁਕਸਾਨ ਹੋ ਗਿਆ। ਕਦੋਂ ਜਾਗੋਗੇ? ਜਦੋਂ ਆਪਣੇ ਉੱਤੇ ਚੜ ਗਏ। ਅਕਾਲੀ ਸਰਕਾਰ ਹੁੰਦੀ ਆ ਬਾਰਡਰ ਨਹੀਂ ਸੀਲ ਕਰ ਸਕਦੇ ਸੀ। ਆ ਭਗਵੰਤ ਮਾਨ ਤੇ ਅਮਿਤ ਸ਼ਾਹ ਇਕੱਠੇ ਹੋ ਗਏ ਐ। ਇਸ ਇਲੈਕਸ਼ਨ ਤੋਂ ਬਾਅਦ ਭਗਵੰਤ ਮਾਨ ਨੇ ਆਪਣੀ ਪਾਰਟੀ ਬਣਾ ਰਿਹਾ, ਆਮ ਆਦਮੀ ਪਾਰਟੀ ਪੰਜਾਬ। ਜਿਵੇਂ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਤੋੜੀ, ਸ਼ਰਦ ਪਵਾਰ ਦੀ ਪਾਰਟੀ ਤੋੜੀ ਬੀਜੇਪੀ ਨੇ, ਉਵੇਂ ਇਹਨਾਂ ਗੱਲ ਹੋ ਗਈ ਹੈ। ਆ ਬਾਰਡਰ ਇਹਨਾਂ ਨੇ ਸੀਲ ਕਰਾਏ ਇਕੱਠੇ ਰਲ ਕੇ। ਤੁਸੀਂ ਦੇਖੋ, ਆਪਣੇ ਸੂਬੇ ਦੇ ਉੱਤੇ ਬੰਬ ਸਿੱਟੇ ਗਏ, ਅਥਰੂ ਗੈਸ ਸਿੱਟੇ ਗਏ, ਇੱਥੇ ਮੁੰਡਿਆਂ ਨੂੰ ਚੱਕ ਕੇ ਲੈ ਕੇ ਗਏ, ਗੋਲੀਆਂ ਚਲਾਈਆਂ। ਜੇ ਤੁਹਾਡੀ ਫੌਜ ਅਕਾਲੀ ਦਲ ਨੂੰ ਤਗੜਾ ਹੁੰਦੀ, ਸਰਕਾਰ ਹੁੰਦੀ ਤੁਹਾਡੀ, ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ, ਹਿੰਮਤ ਨਹੀਂ ਹੋਣੀ ਸੀ। ਇਸ ਕਰਕੇ ਮੈਂ ਬੇਨਤੀ ਕਰਦਾ, ਬਚਾ ਲਓ ਪੰਜਾਬ, ਬਚਾ ਲਓ। ਤਜਰਬੇ ਕਰਨੇ ਛੱਡ ਦਿਓ, ਨਿਸ਼ਾਨਾ ਇੱਕ ਬਣਾਓ, ਤੇ ਨਿਸ਼ਾਨਾ ਇੱਕ ਬਣਾ ਦਿਓ। ਜੇ ਆਪਾਂ ਜੇ ਆਪਾਂ ਬਾਨਵੇਂ ਸੀਟਾਂ ਝਾੜੂ ਵਾਲਿਆਂ ਨੂੰ ਦੇ ਸਕਦੇ ਆਂ, ਇੰਨੇ ਮਲੰਗਾਂ ਨੂੰ ਦੇ ਸਕਦੇ ਆਂ, ਅਸੀਂ ਤਾਂ ਇਕੱਲੇ ਤੇਰਾਂ ਹੀ ਪਾਰਲੀਮੈਂਟ ਮੰਗ ਰਹੇ ਆਂ। ਤੁਸੀਂ ਕਰ ਦਿਓ, ਤੇਰਾਂ ਦੇ ਦਿਓ। ਤੂੰ ਤੁਹਾਡੀ ਫੌਜ ਤੁਸੀਂ ਦੇਖੋਗੇ ਕਿਵੇਂ ਲੜਦੀ ਤੁਹਾਡੇ ਪਾਰਲੀਮੈਂਟ ਜਾ ਕੇ। ਤੁਸੀਂ ਦੇਖਿਆ ਹੋਣਾ, ਹਲੇ ਤਾਂ ਅਸੀਂ ਇਕੱਲੇ ਦੋ ਸੀ, ਹਰਸਿਮਰਤ ਕੌਰ ਬਾਦਲ। ਤੁਸੀਂ ਹੁਣੇ ਭਾਵੇਂ ਬੰਦੀ ਸਿੰਘਾਂ ਦੀ ਗੱਲ ਸੀ, ਭਾਵੇਂ ਕਿਸਾਨੀ ਦੀ, ਟੀਵੀ 'ਚ ਦੇਖਦੇ ਹੋ ਕਿਵੇਂ ਲੜਦੀ ਹੁੰਦੀ ਸੀ। ਤੇ ਜਿਹੜੇ ਇੱਥੋਂ ਕਾਂਗਰਸ ਦੇ ਜਿੱਤ ਕੇ ਗਏ, ਜਿਹੜੇ ਇੱਥੇ ਦੂਜੇ ਜਿੱਤ ਕੇ ਗਏ, ਉਹ ਤਾਂ ਚੁੱਪ ਕਰਕੇ ਬਹਿੰਦੇ ਰਹਿੰਦੇ ਆ। ਮੈਂ ਤੁਹਾਨੂੰ ਕਹਿਣਾ ਚਾਹਣਾ, ਆਪਣੇ ਆਪਣੇ ਹੈ, ਤੁਹਾਡੀ ਫੌਜ ਹੈ, ਤੁਹਾਡੇ ਵਿੱਚੋਂ ਨਿਕਲੇ ਆ। ਪੂਰੀ ਜ਼ਿੰਦਗੀ ਬਾਦਲ ਸਾਹਿਬ ਨੇ ਸੇਵਾ ਕੀਤੀ, ਅਕਾਲੀ ਦਲ ਨੇ ਸੇਵਾ ਕੀਤੀ। ਬਾਦਲ ਸਾਹਿਬ ਇੱਕ ਦਿਨ ਚ ਮੁੱਖ ਮੰਤਰੀ ਨਹੀਂ ਬਣੇ, ਸੱਤਰ ਸਾਲ ਅਕਾਲੀ ਦਲ ਦੇ ਵਿੱਚ ਸੇਵਾ ਕੀਤੀ ਤਾਂ ਮੁੱਖ ਮੰਤਰੀ ਬਣੇ ਬਾਦਲ ਸਾਹਿਬ। ਪਹਿਲੇ ਜਿਵੇਂ ਝੁੰਦਾ ਸਾਹਿਬ ਹੈ, ਪਹਿਲੇ ਬਾਦਲ ਪਿੰਡ ਦੇ ਸਰਪੰਚ ਬਣੇ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ। ਇੰਨੀ ਛੇਤੀ ਜਿਹੜਾ ਆਪਾਂ ਲੀਡਰ ਸੋਚਦੇ ਆ, ਇੱਕਦਮ ਲੀਡਰ ਨਹੀਂ ਬਣ ਸਕਦਾ। ਜੇ ਇੱਕਦਮ ਲੀਡਰ ਬਣਦਾ, ਤੁਹਾਡੇ ਸਾਹਮਣੇ ਤਜਰਬਾ ਭਗਵੰਤ ਮਾਨ ਦਾ। ਤੁਸੀਂ ਨਵਾਂ ਟਰੈਕਟਰ ਲੈ ਕੇ ਆਓ, ਕਿਸੇ ਜਵਾਕ ਨੂੰ ਫੜਾ ਦੋਗੇ, ਉਹਨੇ ਕੰਧ 'ਚ ਮਾਰਨਾ। ਆਹ ਤੇ ਮਾਰਤਾ ਪੰਜਾਬ ਨੂੰ ਉਹਨੇ ਕੰਧ 'ਚ।
ਉਵੇਂ ਹੀ ਸੱਤਰ ਸਾਲ ਦਾ ਤਜਰਬਾ ਚਾਹੀਦਾ ਹੈ। ਆਪਣੀ ਲੀਡਰਸ਼ਿਪ ਤੁਹਾਡੇ ਵਿੱਚੋਂ ਨਿਕਲੀ ਹੈ। ਬਹੁਤ ਇੱਥੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੇ ਪੰਜ ਪੰਜ ਸਾਲ, ਤੁਹਾਡੇ ਬਜ਼ੁਰਗਾਂ ਨੇ ਪੰਜ ਸਾਲ, ਸੱਤ ਸਾਲ, ਦਸ ਸਾਲ ਜੇਲ੍ਹਾਂ ਕੱਟੀਆਂ ਪੰਥ ਖਾਤਰ। ਬਹੁਤ ਹੋਣੇ ਆ ਇੱਥੇ। ਤੁਹਾਡੇ ਘਰਾਂ ਜਾ ਕੇ ਦੇਖੋ, ਬਹੁਤ ਘਰ ਹੋਣੇ ਆ ਜਿਨ੍ਹਾਂ ਵਿੱਚ ਬਾਦਲ ਸਾਹਿਬ ਦੀ ਆਪਣੀ ਫੋਟੋ ਨਾਲ ਤੁਹਾਡੇ ਘਰੇ ਹੋਣੀ ਹੈ। ਘਰ ਘਰ ਰਹੇ ਆ, ਪੂਰੀ ਜ਼ਿੰਦਗੀ ਰਹੇ ਆ। ਆਹ ਹੁੰਦੀ ਹੈ ਪਾਰਟੀ, ਆਹ ਹੁੰਦੀ ਹੈ ਲੀਡਰਸ਼ਿਪ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ ਅਖੀਰ 'ਚ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ ਨਾ, ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ, ਬਾਰਡਰ ਸੀਲ ਕਰਕੇ ਬੰਬ ਸਿੱਟੇ, ਪਹਿਲੀ ਜੂਨ ਨੂੰ ਪਹਿਲੀ ਜੂਨ ਨੂੰ ਆਪਾਂ ਵੀ ਪੰਜਾਬ ਦੇ ਬਾਰਡਰ ਸੀਲ ਕਰ ਦਿਓ। ਇੱਕ ਵੀ ਵੋਟ ਦਿੱਲੀ ਵਾਲੀਆਂ ਪਾਰਟੀਆਂ ਨੂੰ ਦੇਣੀ, ਆਪਣੀ ਪੰਜਾਬ ਦੀ ਪਾਰਟੀ ਨੂੰ ਦੇਣੀ ਹੈ, ਇੱਕ ਵੀ ਵੋਟ। ਦੂਜੀ ਗੱਲ ਦੂਜੀ ਗੱਲ ਨਾ ਭੁੱਲਿਓ, ਪਹਿਲੀ ਜੂਨ ਕਿਹੜੀ ਤਰੀਕ ਹੈ? ਕਿਸੇ ਨੂੰ ਪਤਾ ਪਹਿਲੀ ਜੂਨ ਕੀ ਚਾਲੀ ਸਾਲ ਪਹਿਲੇ ਕੀ ਹੋਇਆ? ਨੌਜਵਾਨੋਂ, ਤੁਹਾਨੂੰ ਸ਼ਾਇਦ ਪਤਾ ਨਾ ਹੋਏ। ਪਹਿਲੀ ਜੂਨ ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਕਾਂਗਰਸ ਪਾਰਟੀ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ। ਪਹਿਲੀ ਜੂਨ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਪਹਿਲੀ ਜੂਨ ਚਾਲੀ ਸਾਲ ਪਹਿਲੇ ਹਜ਼ਾਰਾਂ ਤੁਹਾਡੇ ਭੈਣ ਭਰਾਵਾਂ ਨੂੰ ਕਾਨਪੁਰ, ਨਾਗਪੁਰ, ਬੰਬਈ, ਦਿੱਲੀ ਟਾਇਰਾਂ ਪਾ ਕੇ ਸਾੜੇ ਗਏ ਤੁਹਾਡੇ ਭੈਣ ਭਰਾ, ਇੱਕ ਬੰਦਾ ਨਹੀਂ ਫੜਿਆ ਗਿਆ, ਇਨਸਾਫ ਨਹੀਂ ਦਿੱਤਾ। ਆ ਦਿੱਲੀ ਵਾਲੀ ਪਾਰਟੀ ਜ਼ਿੰਮੇਵਾਰ ਹੈ। ਤੇ ਆਪਾਂ ਜੇ ਹੁਣ ਭੁੱਲ ਜਾਂਗੇ ਫਿਰ ਜਿਹੜਾ, ਮੈਂ ਤੁਹਾਨੂੰ ਸਹੀ ਦੱਸਾਂ, ਜਿਹੜਾ ਆਪਣਾ ਖਾਲਸਾ ਜੀ, ਜਿਹੜਾ ਹੁਣ ਪਹਿਲੀ ਜੂਨ ਨੂੰ ਵੋਟ ਪਾਊਗਾ ਨਾ, ਉਹਨਾਂ ਨੂੰ ਸਹੀ ਮਾਇਨੇ ਤੇ ਉਹ ਕੌਮ ਦਾ ਨਹੀਂ ਹੈ। ਅਸੀਂ ਚੰਗੇ ਆਂ, ਮਾੜੇ ਆਂ, ਕਮੀਆਂ ਹੋ ਸਕਦੀਆਂ, ਇਨਸਾਨ ਚ ਹੁੰਦੀਆਂ ਕਮੀਆਂ, ਪਰ ਹੈ ਤਾਂ ਤੁਹਾਡੇ ਹੀ, ਅਸੀਂ ਰਹਿੰਦੇ ਤੁਹਾਡੇ ਵਿੱਚ ਹੈ। ਇਸ ਕਰਕੇ ਆਪਣਿਆਂ ਨੂੰ ਤਗੜਾ ਕਰ ਲਓ, ਆਪਣੀ ਫੌਜ ਨੂੰ ਤਗੜਾ ਕਰ ਲਓ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਜਿਸ ਦਿਨ ਸਰਕਾਰ ਤੁਸੀਂ ਲਿਆਂਦੀ, ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਦਾਂਗੇ। ਫਿਰ ਤੋਂ ਆਟਾ ਦਾਲ ਸ਼ੁਰੂ ਹੋ ਜਾਊਗਾ, ਫਿਰ ਤੋਂ ਸ਼ਗਨ ਸ਼ੁਰੂ ਹੋ ਜਾਣਗੇ, ਫਿਰ ਤੋਂ ਪੈਨਸ਼ਨ ਸ਼ੁਰੂ ਹੋ ਜਾਊਗੀ। ਤੇ ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਹੀਂ, ਜਿਸ ਦਿਨ ਸਰਕਾਰ ਆਈ ਪਹਿਲਾ ਹੁਕਮ ਕਰੂੰਗਾ, ਸਾਰਿਆਂ ਨੂੰ ਦੇ ਦਿਓ ਟਿਊਬਵੈਲ ਕਨੈਕਸ਼ਨ। ਇਸ ਕਰਕੇ ਆਓ, ਝੁੰਦਾ ਸਾਹਿਬ ਬੜੇ ਨੇਕ ਇਨਸਾਨ ਹੈ, ਜ਼ਮੀਨ ਨਾਲ ਜੁੜੇ ਇਨਸਾਨ ਹੈ, ਇੱਕ ਗਰੀਬ ਘਰ ਤੋਂ ਹੈ, ਵਰਕਰ ਸੀ, ਵਰਕਰ ਤੋਂ ਉੱਠ ਕੇ ਖੜੇ ਹੋਏ ਹੈ। ਆ ਸਾਡੇ ਉਮੀਦਵਾਰ ਹੈ। ਇਸ ਕਰਕੇ ਇਹਨਾਂ ਨੂੰ ਜਿਤਾਉਣ ਦਾ ਮਤਲਬ ਆਪਾਂ ਪੰਜਾਬ ਜਿੱਤੂਗਾ, ਆਪਣੀ ਕੌ ਪੰਥ ਜਿੱਤੂਗਾ। ਤੇ ਪੰਜਾਬ ਦੀ ਵਾਸਤੇ, ਆਪਣੀ ਕੌਮ ਨੂੰ ਬਚਾਉਣ ਵਾਸਤੇ ਤੇ ਪੰਜਾਬ ਨੂੰ ਬਚਾਉਣ ਵਾਸਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।